ਹੈਲੋ ਦੋਸਤੋ, ਮੈਂ Ankit Singh Rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤੇ ਜਿਵੇਂ ਕਿ ਮੈਂ ਤੁਹਾਨੂੰ ਵਾਅਦਾ ਕਰਿਆ ਸੀਗਾ ਕਿ ਭਾਈ ਮੈਂ ਤੁਹਾਨੂੰ GK ਦੇ ਜਿਹੜੇ ਮੇਰੇ ਸਬਜੈਕਟ ਹੈਗੇ ਆ, ਉਹਨਾਂ ਦੇ ਟੌਪਿਕ ਵਾਈਜ਼ MCQ ਕਰਾਉਂਗਾ YouTube ਦੇ ਉੱਤੇ, ਤੇ ਫਾਈਨਲੀ ਉਹਦੀ ਮੈਂ ਅਨਾਉਂਸਮੈਂਟ ਤੁਹਾਨੂੰ ਅੱਜ ਕਰਨ ਜਾ ਰਿਹਾ। ਨਾਲੇ ਮੈਂ ਟਾਈਮ ਟੇਬਲ ਵਗੈਰਾ ਤੇ ਸਭ ਤੋਂ ਪਹਿਲਾਂ ਆਪਾਂ ਕਿਹੜਾ ਸਬਜੈਕਟ ਪੜਾਂਗੇ ਤੇ ਉਹਦੀ ਪੂਰੀ ਡਿਟੇਲ ਕਿ ਉਹਦੇ ਚ ਕਿਹੜੇ-ਕਿਹੜੇ ਟੌਪਿਕ ਆਪਾਂ ਕਰਾਂਗੇ, ਮੈਂ ਤੁਹਾਨੂੰ ਸਾਰਾ ਇਸ ਛੋਟੀ ਜੀ ਵੀਡੀਓ ਕਲਿੱਪ ਦੇ ਵਿੱਚ ਦੱਸ ਦੂੰ। ਤਾਂ ਜਿਹੜੇ ਬੱਚੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ, ਨਾਲੇ ਇਸ ਵੀਡੀਓ ਨੂੰ ਪੂਰਾ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਹਿਸਟਰੀ 'ਚ ਆਪਾਂ ਨੇ ਕਿਹੜੇ-ਕਿਹੜੇ ਟੌਪਿਕ ਥਿਉਰੀ 'ਚ ਪੜ੍ਹੇ ਆ ਤੇ ਕਿੱਦਾਂ ਆਪਾਂ ਨੇ ਉਹਨਾਂ ਦੇ MCQ ਕਰਨੇ ਆ। ਥਿਉਰੀ ਵਾਈਜ਼ ਮੈਂ ਐਪ 'ਚ ਕਰਾਈ ਹੋਈ ਹੈ, ਬਸ ਐਪ ਦੇ ਵਿੱਚ MCQ ਪ੍ਰੈਕਟਿਸ ਕਰਾਣੇ ਸੀਗੇ, ਉਹ ਮੈਂ ਸੋਚਿਆ ਵੀ ਮੈਂ ਉਹ YouTube ਤੇ ਕਰਾ ਦੂੰ, ਜਿਹਦੇ ਨਾਲ ਹੋਰ ਬੱਚੇ ਜਿਹੜੇ ਹੈਗੇ ਆ, ਜਿਨ੍ਹਾਂ ਕੋਲ ਬੈਚ ਨਹੀਂ ਹੈ, ਉਹਨਾਂ ਨੂੰ ਵੀ ਬੈਨੀਫਿਟ ਹੋ ਜਾਏਗਾ। ਠੀਕ ਹੈ, ਤਾਂ ਹਿਸਟਰੀ ਆਫ ਇੰਡੀਆ ਆਪਾਂ ਸ਼ੁਰੂ ਕਰਾਂਗੇ ਸਭ ਤੋਂ ਪਹਿਲਾਂ। ਠੀਕ ਹੈ, ਹਿਸਟਰੀ ਆਫ ਇੰਡੀਆ ਮੈਂ ਤੁਹਾਨੂੰ MCQ wise ਕਰਾਉਂਗਾ। ਠੀਕ ਹੈ ਜੀ, ਹਿਸਟਰੀ ਆਫ ਇੰਡੀਆ ਦੇ ਵਿੱਚ ਆਪਾਂ ਤਿੰਨੇ ਪਾਰਟ ਪੜਾਂਗੇ ਬਾਈ। ਪਹਿਲਾਂ ਐਂਸ਼ੀਅੰਟ ਪੜਾਂਗੇ, ਫਿਰ ਮੈਡਾਈਵਲ ਤੇ ਫਿਰ ਮਾਡਰਨ ਦੇ MCQ। ਠੀਕ ਹੈ, ਓਕੇ, ਤਾਂ ਸ਼ੁਰੂਆਤ ਕਰਦੇ ਹਾਂ। ਮੈਂ ਤੁਹਾਨੂੰ ਬਿਲਕੁਲ ਇੱਕ ਇੱਕ ਟੌਪਿਕ ਦੱਸੂੰਗਾ ਵੀ ਜਿਹੜੇ ਜਿਹੜੇ ਟੌਪਿਕ ਦੇ ਆਪਾਂ ਨੇ MCQ ਕਰਨੇ ਆ। ਹਾਲਾਂਕਿ ਕੁਝ ਟੌਪਿਕ ਜਿਵੇਂ ਛੋਟੇ ਹੁੰਦੇ ਆ, ਉਹ ਦੂਜੇ ਵੱਡੇ ਟੌਪਿਕ ਦੇ ਨਾਲ ਆਪਾਂ ਕਵਰ ਕਰ ਲੈਂਦੇ ਆ। ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਕਿ ਸਾਰੇ ਟੌਪਿਕ ਦੀ ਸਲਾਈਡ ਲਗਾਉਣਾ ਪੋਸੀਬਲ ਨਹੀਂ ਹੈ, ਉਹ ਨਾਲ ਦੀ ਨਾਲ ਮੈਂ ਤੁਹਾਨੂੰ ਦੱਸਦਾ ਚੱਲੂੰਗਾ। ਠੀਕ ਹੈ ਬਾਈ, ਓਕੇ। ਤੇ ਜੇ ਤੁਸੀਂ ਨਵੇਂ ਹੋ ਚੈਨਲ ਦੇ ਉੱਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਪ੍ਰੀ ਹਿਸਟਰੀ ਤੋਂ। ਪ੍ਰੀ ਹਿਸਟਰੀ ਯਾਨੀ ਸਟੋਨ ਏਜ ਤੋਂ ਆਪਾਂ ਸ਼ੁਰੂ ਕਰਦੇ ਹਾਂ, ਜਦੋਂ ਇਨਸਾਨ ਨੂੰ ਕੁਝ ਨਹੀਂ ਪਤਾ ਸੀਗਾ, ਉਹ ਜੰਗਲਾਂ 'ਚ ਰਹਿੰਦਾ ਸੀਗਾ, ਉਹਨੂੰ ਸਿਰਫ ਇੱਕ ਪੱਥਰ ਬਾਰੇ ਨੌਲੇਜ ਹੁੰਦੀ ਸੀਗੀ। ਸਟੋਨ ਏਜ ਤੋਂ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਓਕੇ। ਉਹਨੂੰ ਆਪਾਂ ਪ੍ਰੀ ਹਿਸਟੋਰਿਕ ਫੇਸ ਬੋਲਦੇ ਹਾਂ। ਪ੍ਰੀ ਹਿਸਟਰੀ ਦਾ ਮਤਲਬ ਹੁੰਦਾ ਹੈ ਅਜਿਹੀ ਹਿਸਟਰੀ। ਪ੍ਰੀ ਹਿਸਟਰੀ ਦਾ ਮਤਲਬ ਕੀ ਹੈ? ਅਜਿਹੀ ਹਿਸਟਰੀ ਜਿਹਦੇ ਬਾਰੇ ਸਾਨੂੰ ਕੋਈ ਰਿਟਨ ਐਵੀਡੈਂਸ ਨਹੀਂ ਮਿਲਦੇ, ਸਿਰਫ ਟੂਲ ਵਗੈਰਾ ਮਿਲਦੇ ਆ ਉਸ ਟਾਈਮ ਦੇ, ਤਾਂ ਉਸ ਨੂੰ ਆਪਾਂ ਦੇਖ ਕੇ ਅੰਦਾਜ਼ਾ ਲਗਾ ਲੈਂਦੇ ਆ ਕਿ ਇਹ ਭਾਈ ਇਦਾਂ ਇਦਾਂ ਦੇ ਲੋਕ ਉਸ ਟਾਈਮ ਹੁੰਦੇ ਸੀਗੇ। ਤਾਂ ਪ੍ਰੀ ਹਿਸਟਰੀ ਆਪਾਂ ਪੜਾਂਗੇ। ਪ੍ਰੀ ਹਿਸਟਰੀ ਦੇ ਵਿੱਚ ਸਟੋਨ ਏਜ ਵਗੈਰਾ ਆਪਾਂ ਪੜਾਂਗੇ, ਹਨਾ, ਤੇ ਉਹਦੇ 'ਚ ਹੀ ਪੜ੍ਹਦੇ ਹਾਂ ਆਪਾਂ ਪੈਲੀਓਲੀਥਿਕ ਏਜ, ਮੀਜ਼ੋਲੀਥਿਕ ਏਜ ਤੇ ਨਿਊਲਿਥਿਕ ਏਜ ਵਗੈਰਾ, ਸਾਰਾ ਕੁਝ ਉੱਥੇ ਹੀ ਪੜ੍ਹਦੇ ਹਾਂ। ਤਾਂ ਇਹ ਸਟੋਨ ਏਜ ਵਾਲਾ ਟੌਪਿਕ ਸਾਰਾ ਕਵਰ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਪ੍ਰੋਟੋ ਹਿਸਟਰੀ ਵੱਲ। ਕਿੱਥੇ ਚੱਲਦੇ ਹਾਂ ਬਾਈ? Proto history. ਬਾਈ, ਪ੍ਰੋਟੋ ਹਿਸਟਰੀ ਉਹ ਵਾਲੀ ਹਿਸਟਰੀ ਹੁੰਦੀ ਹੈ ਜਿਹਦਾ ਸਾਨੂੰ ਲਿਖਤੀ ਦੇ ਵਿੱਚ ਕੁਝ ਪ੍ਰੂਫ ਮਿਲ ਜਾਂਦੇ ਆ, ਬਟ ਆਪਾਂ ਉਹਨੂੰ ਪੜ੍ਹ ਨਹੀਂ ਸਕਦੇ, ਉਹ ਲਿਪੀ ਹਲੇ ਆਪਣੀ ਸਮਝ ਤੋਂ ਬਾਹਰ ਹੁੰਦੀ ਹੈ, ਉਹਨੂੰ ਆਪਾਂ ਪ੍ਰੋਟੋ ਹਿਸਟਰੀ ਬੋਲ ਦਿੰਦੇ ਆ। ਤਾਂ ਪ੍ਰੋਟੋ ਹਿਸਟਰੀ ਦੇ ਵਿੱਚ ਆਪਾਂ ਇੰਡਸ ਵੈਲੀ ਸਿਵਲਾਈਜੇਸ਼ਨ ਪੜ੍ਹਦੇ ਹਾਂ। ਕੀ ਪੜ੍ਹਦੇ ਹਾਂ? ਇੰਡਸ ਵੈਲੀ ਸਿਵਲਾਈਜੇਸ਼ਨ ਪੜ੍ਹਦੇ ਹਾਂ। ਮੇਨਲੀ ਇਹ ਸੱਭਿਅਤਾ ਪੜ੍ਹਦੇ ਹਾਂ ਕਿਉਂਕਿ ਇੱਕ ਸ਼ਹਿਰੀ ਸੱਭਿਅਤਾ ਸੀਗੀ, ਇਹ ਜ਼ਿਆਦਾ ਫੇਮਸ ਹੈ, ਇਹਨੂੰ ਪੜ੍ਹਦੇ ਹਾਂ। ਇਸ ਤੋਂ ਇਲਾਵਾ ਛੋਟੀ ਛੋਟੀ ਹੋਰ ਸੱਭਿਅਤਾਵਾਂ ਵੀ ਸੀਗੀ ਬਈ, ਉਹਨਾਂ ਨੂੰ ਵੀ ਡਿਸਕਸ ਕਰਦੇ ਹਾਂ ਆਪਾਂ। ਇਹਦੇ ਨਾਲ ਹੋਰ ਵੀ ਸੱਭਿਅਤਾਵਾਂ ਸੀਗੀ, ਉਹਨਾਂ ਦੇ ਉੱਤੇ ਵੀ MCQ ਆਉਂਦੇ ਆ। ਬਹੁਤ ਜੇ ਬੱਚੇ ਉਹਨੂੰ ਸਕਿਪ ਕਰਕੇ ਚੱਲਦੇ ਆ, ਬਟ ਮੈਂ ਤੁਹਾਨੂੰ ਉਹਦੇ MCQ ਜ਼ਰੂਰ ਕਰਾਉਂਗਾ। ਠੀਕ ਹੈ ਜੀ, ਤਾਂ ਇੰਡਸ ਵੈਲੀ ਸਿਵਲਾਈਜੇਸ਼ਨ ਤੋਂ ਬਾਅਦ, ਪ੍ਰੋਟੋ ਹਿਸਟਰੀ ਤੋਂ ਬਾਅਦ ਆਪਾਂ ਹਿਸਟਰੀ ਵੱਲ ਚੱਲਦੇ ਆਂ। ਹਿਸਟਰੀ ਦਾ ਮਤਲਬ ਹੈ ਸਾਡੇ ਕੋਲ ਕੁਝ ਲਿਖਤੀ ਦੇ ਵਿੱਚ ਪ੍ਰੂਫ ਹੈਗੇ ਆ ਤੇ ਆਪਾਂ ਉਹਨੂੰ ਪੜ੍ਹ ਵੀ ਸਕਦੇ ਹਾਂ, ਤਾਂ ਉਹਨੂੰ ਆਪਾਂ ਹਿਸਟਰੀ ਬੋਲ ਦਿੰਦੇ ਹਾਂ। ਤਾਂ ਹਿਸਟਰੀ ਪੜਾਂਗੇ। ਹਿਸਟਰੀ ਦੇ ਵਿੱਚ ਆਪਣੇ ਕੋਲ ਸਭ ਤੋਂ ਪੁਰਾਣੇ ਜੋ ਆਪਣੇ ਗ੍ਰੰਥ ਹੈਗੇ ਆ ਲਿਖੇ ਹੋਏ, ਵੇਦ, ਉਹਨਾਂ ਨੂੰ ਪੜ੍ਹ ਕੇ ਸਾਨੂੰ ਪਤਾ ਲੱਗਦਾ ਹੈ ਕਿ ਉਸ ਟਾਈਮ ਦੇ ਲੋਕ ਕਿਹੋ ਜਿਹੇ ਸੀਗੇ, ਹਨਾ, ਕਿਸ ਤਰ੍ਹਾਂ ਦੀ ਉਹਨਾਂ ਦੀ ਸੁਸਾਇਟੀ ਸੀ, ਕਿਸ ਤਰ੍ਹਾਂ ਦੇ ਉਹ ਪੂਜਾ ਪਾਠ ਰਿਲੀਜੀਅਸ ਲੋਕ ਸੀਗੇ, ਹਨਾ, ਉਹ ਸਾਰੀ ਚੀਜ਼ਾਂ ਆਪਾਂ ਪੜ੍ਹਦੇ ਹਾਂ। ਤਾਂ ਉਸ ਪੂਰੀ ਏਜ ਨੂੰ, ਉਸ ਪੂਰੇ ਕਾਲ ਨੂੰ, ਉਸ ਪੂਰੇ ਦੌਰ ਨੂੰ ਆਪਾਂ ਬੋਲਦੇ ਹਾਂ ਵੈਦਿਕ ਏਜ।
ਠੀਕ ਹੈ। ਤਾਂ ਆਪਾਂ ਬਾਈ ਵੈਦਿਕ ਏਜ ਪੜਾਂਗੇ। ਵੈਦਿਕ ਏਜ ਨੂੰ ਵੀ ਆਪਾਂ ਦੋ ਭਾਗਾਂ 'ਚ ਡਿਵਾਈਡ ਕਰਦੇ ਹਾਂ, ਤੁਹਾਨੂੰ ਪਤਾ ਹੀ ਹੈ। ਵੈਦਿਕ ਏਜ ਤੋਂ ਬਾਅਦ ਆਪਾਂ ਬਈ ਲੇਟਰ ਵੈਦਿਕ ਏਜ ਪੜ੍ਹਦੇ ਹਾਂ, ਹਨਾ। ਵੈਦਿਕ ਏਜ ਬਾਰੇ ਸਾਨੂੰ ਜਾਂ ਵੈਦਿਕ ਏਜ ਦੇ ਵਿੱਚ ਇੱਕ ਤਾਂ ਰਿਗ ਵੈਦਿਕ ਏਜ ਹੋ ਜਾਂਦਾ ਹੈ। ਰਿਗ ਵੈਦਿਕ ਏਜ ਬਾਰੇ ਸਾਨੂੰ ਰਿਗਵੇਦ ਤੋਂ ਪਤਾ ਲੱਗਦਾ ਹੈ ਅਤੇ ਬਾਅਦ ਵਾਲੇ ਵੇਦਾਂ ਤੋਂ ਸਾਨੂੰ ਪਤਾ ਲੱਗਦਾ ਹੈ, ਉਹਨੂੰ ਆਪਾਂ ਬੋਲਦੇ ਹਾਂ ਲੇਟਰ ਵੈਦਿਕ ਏਜ, ਠੀਕ ਹੈ। ਦੋਹਾਂ ਦੇ ਵਿੱਚ ਬਹੁਤ ਜ਼ਮੀਨ ਆਸਮਾਨ ਦਾ ਅੰਤਰ ਹੈ। ਲਗਭਗ 900 ਸਾਲ ਇਹ ਟਾਈਮ ਪੀਰੀਅਡ ਰਿਹਾ ਹੈ ਵੈਦਿਕ ਏਜ ਦਾ। ਉਹ ਸਾਰਾ ਆਪਾਂ ਪੜ੍ਹਦੇ ਹਾਂ, 900 ਸਾਲਾਂ ਦਾ ਦੌਰ। ਉਸ ਟਾਈਮ ਵੇਦਾਂ ਨੂੰ ਪੜ੍ਹਦੇ ਹਾਂ, ਸੋਸਾਇਟੀ ਕਿਸ ਤਰ੍ਹਾਂ ਦੀ ਸੀਗੀ, ਰਿਲੀਜਨ ਕਿਸ ਤਰ੍ਹਾਂ ਦਾ ਸੀਗਾ, ਇਕਨੋਮੀ ਕਿਸ ਤਰ੍ਹਾਂ ਦੀ ਸੀਗੀ, ਪੋਲਿਟੀ ਕਿਸ ਤਰ੍ਹਾਂ ਦੀ ਸੀਗੀ, ਪੂਰਾ ਡਿਟੇਲ 'ਚ ਇਹਨੂੰ ਪੜ੍ਹਦੇ ਹਾਂ। ਤਾਂ ਉਹ ਵੈਦਿਕ ਏਜ ਦੇ MCQ ਵੀ ਮੈਂ ਤੁਹਾਨੂੰ ਕਰਾਉਂਗਾ, ਠੀਕ ਹੈ। ਵੈਦਿਕ ਏਜ ਦੇ ਵੀ ਦੋਨੋਂ ਭਾਗਾਂ ਦੇ ਮੈਂ MCQ ਕਰਾਉਂਗਾ। ਫਿਰ ਵੈਦਿਕ ਏਜ ਤੋਂ ਬਾਅਦ, ਲੇਟਰ ਵੈਦਿਕ ਏਜ ਤੋਂ ਬਾਅਦ ਹੁੰਦਾ ਕੀ ਹੈ? ਰਿਲੀਜਨ ਦੇ ਵਿੱਚ ਵੀ ਚੇਂਜ ਆਉਂਦਾ ਹੈ, ਦੋ ਨਵੇਂ ਰਿਲੀਜਨ ਉੱਭਰਦੇ ਆ, ਜੈਨਿਜ਼ਮ ਤੇ ਬੁੱਧਿਜ਼ਮ, ਉਹਨਾਂ ਨੂੰ ਪੜਾਂਗੇ। ਅਤੇ ਸਮਾਜ ਦੇ ਵਿੱਚ ਵੀ ਜਾਂ ਇਕਨੋਮੀ ਦੇ ਵਿੱਚ ਵੀ ਅਤੇ ਪੋਲੀਟੀਕਲੀ ਵੀ ਬਹੁਤ ਸਾਰਾ ਚੇਂਜ ਆਉਂਦਾ ਹੈ। ਛੋਟੇ ਛੋਟੇ ਕਬੀਲਿਆਂ ਤੋਂ ਛੋਟੇ ਛੋਟੇ ਸਾਮਰਾਜ ਬਣਦੇ ਆ, ਛੋਟੇ ਛੋਟੇ ਸਾਮਰਾਜਾਂ ਤੋਂ ਵੱਡੇ ਸਾਮਰਾਜ ਬਣਦੇ ਆ, ਜਿਹਨੂੰ ਆਪਾਂ ਜਨਪਦ ਬੋਲਦੇ ਸੀਗੇ, ਤੇ ਜਨਪਦਾਂ ਤੋਂ ਵੀ ਵੱਡੇ ਹੁੰਦੀ ਸੀਗੀ ਮਹਾਜਨਪਦਾਂ, ਤਾਂ ਮਹਾਜਨਪਦਾਂ ਪੜਾਂਗੇ, ਠੀਕ ਹੈ। ਯਾਨੀ ਇਸ ਤੋਂ ਬਾਅਦ ਆਪਣੇ ਦੋ ਟੌਪਿਕ ਸ਼ੁਰੂ ਹੁੰਦੇ ਆ, ਮਹਾਜਨਪਦ ਕਾਲ। ਮਹਾਜਨਪਦ ਮਤਲਬ ਬਹੁਤ ਵੱਡੇ ਵੱਡੇ ਸਾਮਰਾਜ। ਤਾਂ ਸਾਨੂੰ 16 ਮਹਾਜਨਪਦਾਂ ਬਾਰੇ ਪਤਾ ਲੱਗਦਾ ਹੈ ਕਿ ਆਪਣੇ ਐਂਸ਼ੀਅੰਟ ਟਾਈਮ ਦੇ ਵਿੱਚ ਇੰਡੀਆ 'ਚ 16 ਮਹਾਜਨਪਦਾਂ ਹੁੰਦੀ ਸੀ, ਉਹ ਪੜਾਂਗੇ ਤੇ ਉਹਦੇ MCQ, ਮਤਲਬ MCQ ਹੀ ਪੜਾਂਗੇ ਬਾਈ, ਠੀਕ ਹੈ। ਥਿਉਰੀ ਮੈਂ ਤੁਹਾਨੂੰ ਆਲਰੇਡੀ ਕਰਾ ਚੁੱਕਿਆ। ਸ਼ਾਇਦ ਕੁਝ ਬੱਚੇ ਸਾਡੇ ਚੈਨਲ ਤੇ ਨਏ ਹੋਣੇ ਜਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਹੋਣੇ। ਬਾਈ, ਮੈਂ MCQ ਦੀ ਗੱਲ ਕਰ ਰਿਹਾ, ਮੈਂ YouTube ਤੇ MCQ ਕਰਾਉਂਗਾ ਨਾ ਸਾਰੇ ਟੌਪਿਕਸ ਤੇ। ਥਿਉਰੀ ਆਲਰੇਡੀ ਮੈਂ ਬੈਚ 'ਚ ਕੰਪਲੀਟ ਕਰਾ ਚੁੱਕਿਆ, ਬੱਚਿਆਂ ਨੂੰ ਪ੍ਰੈਕਟਿਸ ਕਰਨੀ ਹੈ ਤਾਂ ਮੈਂ ਇਹ MCQ ਕਰਾ ਰਿਹਾ, ਠੀਕ ਹੈ। ਥਿਉਰੀ ਤੁਸੀਂ ਕਿੱਧਰੋਂ ਵੀ ਪੜ੍ਹੀ ਹੋਣੀ, ਤੁਸੀਂ MCQ ਲਗਾਓ ਵਧੀਆ ਤਰੀਕੇ ਨਾਲ, ਤੁਹਾਡੀ ਰਿਵੀਜ਼ਨ ਹੋ ਜਾਏਗੀ, ਠੀਕ ਹੈ। ਇਹ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੇ ਥਿਉਰੀ ਪੜ੍ਹੀ ਹੋਈ ਹੈ, MCQ ਭਾਲਦੇ ਆ, ਤਾਂ ਮੈਂ ਸਾਰੇ MCQ history ਦੇ ਟੌਪਿਕ ਵਾਈਜ਼ ਆਰਡਰ 'ਚ ਕਰਾ ਦੂੰਗਾ। ਓਕੇ, ਪੇਪਰ ਤੁਹਾਡਾ ਕੋਈ ਵੀ ਹੋਵੇ, ਚਾਹੇ ਤੁਸੀਂ PSSSB ਦੇ ਪੇਪਰ ਨੂੰ ਦੇ ਰਹੇ ਹੋ ਜਾਂ ਪੰਜਾਬ ਪੁਲਿਸ ਦੇ ਪੇਪਰ ਨੂੰ ਦੇ ਰਹੇ ਹੋ ਜਾਂ SSC ਦੇ ਪੇਪਰ ਦੇਣੇ ਆ ਭਾਈ, ਜਾਂ ਜੋ ਟੀਚਿੰਗ ਐਗਜ਼ਾਮਸ ਹੈਗੇ ਆ, ਜਿਵੇਂ ਜੋ ਵੀ ਹੈ ETT ਵਗੈਰਾ ਜਾਂ UGC, ਜੋ ਵੀ ਐਗਜ਼ਾਮ ਹੁੰਦੇ ਟੀਚਿੰਗ ਦੇ, ਸਭ ਸਭ ਕਵਰ ਹੋ ਜਾਣਗੇ। ਸਾਰਿਆਂ ਦੇ PYQ ਹੀ ਮਿਕਸ ਕਰਕੇ ਕ੍ਰੋਨੋਲੋਜੀ ਚ ਲਗਾ ਕੇ ਆਰਡਰ ਵਾਈਜ਼ ਮੈਂ ਕਰਾਉਂਗਾ, ਜਿਵੇਂ ਮੈਂ ਪਹਿਲਾਂ ਪੋਲਿਟੀ ਕਰਾਈ ਹੋਈ ਹੈ, ਹਨਾ। ਕਈ ਬੱਚਿਆਂ ਨੇ ਪੋਲਿਟੀ ਸ਼ਾਇਦ ਨਾ ਵੀ ਪੜ੍ਹੀ ਹੋ ਮੇਰੇ ਤੋਂ, ਪੋਲਿਟੀ ਵੀ ਮੈਂ ਟੌਪਿਕ ਵਾਈਜ਼ MCQ YouTube ਤੇ ਹੀ ਕਰਾਏ ਹੋਏ ਆ, ਉਹ ਵੀ ਤੁਸੀਂ ਕਰ ਲਏ, ਠੀਕ ਹੈ। ਤਾਂ ਮਹਾਜਨਪਦ ਕਾਲ ਹੋ ਗਿਆ। ਮਹਾਜਨਪਦ ਕਾਲ ਤੋਂ ਇਲਾਵਾ ਦੋ ਨਵੇਂ ਰਿਲੀਜਨ ਵੀ ਬਣੇ ਸੀਗੇ ਵੀ, ਜੈਨਿਜ਼ਮ ਤੇ ਬੁੱਧਿਜ਼ਮ, ਉਹਨਾਂ ਨੂੰ ਵੀ ਆਪਾਂ ਸਟੱਡੀ ਕਰਾਂਗੇ, ਠੀਕ ਹੈ। ਉਹਨਾਂ ਦੇ ਉੱਤੇ ਵੀ ਬਹੁਤ ਸਾਰੇ MCQ ਆਉਂਦੇ ਆ, ਠੀਕ ਹੈ ਜੀ। ਤੇ ਹੁਣ ਜਦੋਂ 16 ਮਹਾਜਨਪਦਾਂ ਸੀਗੀ, ਉਹਨਾਂ ਮਹਾਜਨਪਦਾਂ ਦੇ ਵਿੱਚੋਂ ਇੱਕ ਬਿਹਾਰ ਵਾਲੇ ਏਰੀਏ 'ਚ ਮਹਾਜਨਪਦ ਹੁੰਦੀ ਸੀਗੀ ਮਗਧ, ਠੀਕ ਹੈ। ਤਾਂ ਮਗਧ ਮਹਾਜਨਪਦ ਉੱਭਰਦੀ ਹੈ ਤੇ ਹੌਲੀ ਹੌਲੀ ਕਰਕੇ ਉਹ ਪੂਰੇ ਇੰਡੀਆ ਤੱਕ ਫੈਲਦੀ ਹੈ। ਇੱਕ ਟਾਈਮ ਸੀਗਾ ਜਦੋਂ ਬਿਹਾਰ ਵਾਲੀ ਏਰੀਏ ਤੋਂ ਮਗਧ ਜਨਪਦ ਸ਼ੁਰੂ ਹੋ ਕੇ ਅਫਗਾਨਿਸਤਾਨ ਤੱਕ ਚੱਲਦੀ ਸੀਗੀ, ਠੀਕ ਹੈ। ਤਾਂ ਉਹ ਸਾਰਾ ਦਾ ਸਾਰਾ ਦੌਰ ਆਪਾਂ ਪੜਾਂਗੇ, ਜਿੰਨੇ ਵੀ ਇੱਥੇ ਰਾਜੇ ਮਹਾਰਾਜੇ ਆਏ ਆ ਸਟਾਰਟਿੰਗ ਦੇ ਵਿੱਚ, ਉਹ ਸਾਰੇ ਪੜਾਂਗੇ। ਹਰਿਯੰਕ ਵੰਸ਼ ਵਗੈਰਾ ਆਇਆ, ਠੀਕ ਹੈ ਜੀ, ਉਹ ਸਾਰਾ ਪੜਾਂਗੇ।
ਸ਼ਿਸ਼ੂਨਾਗ ਵਗੈਰਾ, ਸ਼ਿਸ਼ੂਨਾਗ ਤੋਂ ਬਾਅਦ ਜੋ ਨੰਦ ਵੰਸ਼ ਆਇਆ, ਉਹ ਸਾਰਾ ਪੜ੍ਹ ਕੇ ਨੰਦ ਵੰਸ਼ ਤੋਂ ਬਾਅਦ ਆਂਦਾ ਹੈ ਮੌਰਿਆ ਵੰਸ਼, ਉਹਨੂੰ ਆਪਾਂ ਪੜਾਂਗੇ, ਠੀਕ ਹੈ ਜੀ। ਤਾਂ ਮੌਰਿਆ ਵੰਸ਼ ਨੂੰ ਪੜਾਂਗੇ। ਫਿਰ ਮੌਰਿਆ ਵੰਸ਼ ਦੇ ਜਾਣ ਤੋਂ ਬਾਅਦ ਛੋਟੇ ਛੋਟੇ ਹੋਰ ਕਿੰਗਡਮਸ ਆਏ ਆ, ਉਹਨਾਂ ਬਾਰੇ ਵੀ ਪੜਾਂਗੇ। ਵਿਦੇਸ਼ੀ ਆਕਰਮਣ ਹੋਏ ਆ, ਹਿੰਦ ਯੂਨਾਨੀ ਆਏ ਆ, ਉਹ ਪੜਾਂਗੇ, ਸ਼ਕ, ਕੁਸ਼ਾਣ, ਠੀਕ ਹੈ, ਉਹ ਸਾਰੇ ਆਪਾਂ ਨੇ ਪੜ੍ਹਨੇ ਆ, ਠੀਕ ਹੈ। ਹਾਲਾਂਕਿ ਮੈਂ ਸਲਾਈਡ 'ਚ ਐਡ ਨਹੀਂ ਕਰੇ, ਬਸ ਮੈਂ ਤੁਹਾਨੂੰ ਬੋਲ ਕੇ ਦੱਸਤਾ ਕਿ ਜਿਹੜੇ ਵਿਦੇਸ਼ੀ ਵੰਸ਼ ਇੰਡੀਆ 'ਚ ਆ ਕੇ ਸੈਟਲ ਹੋਏ ਸੀਗੇ, ਉਹਨਾਂ ਸਾਰਿਆਂ ਨੂੰ ਆਪਾਂ ਪੜਾਂਗੇ, ਠੀਕ ਹੈ। ਫਿਰ ਗੁਪਤ ਵੰਸ਼ ਆਇਆ ਹੈ ਬਿਹਾਰ ਦੇ ਵਿੱਚ ਹੀ, ਮਗਧ ਦੇ ਵਿੱਚ ਹੀ ਗੁਪਤ ਵੰਸ਼ ਸ਼ੁਰੂ ਹੁੰਦਾ ਹੈ, ਉਹਨੂੰ ਵੀ ਆਪਾਂ ਪੜਾਂਗੇ, ਠੀਕ ਹੈ। ਤੇ ਜਦੋਂ ਨਾਰਥ ਇੰਡੀਆ 'ਚ ਗੁਪਤ ਵੰਸ਼ ਚੱਲ ਰਿਹਾ ਹੈ, ਉਸ ਟਾਈਮ ਕੁਝ ਵਿਦੇਸ਼ੀ ਵੰਸ਼ ਵੀ ਸੈਟਲ ਸੀਗੇ, ਉਹਨਾਂ ਨੂੰ ਵੀ ਸਟੱਡੀ ਕਰਾਂਗੇ ਅਤੇ ਸਾਊਥ ਇੰਡੀਆ ਦੀ ਹਿਸਟਰੀ ਵੀ ਪੜਾਂਗੇ ਬਾਈ, ਸਾਊਥ ਇੰਡੀਆ ਦੀ ਹਿਸਟਰੀ ਦੇ ਵੀ MCQ ਕਰਾਂਗੇ। ਨਾਰਥ ਇੰਡੀਆ ਦੇ ਵਿੱਚ ਹਰਸ਼ਵਰਧਨ ਦਾ ਵੀ ਟਾਈਮ ਪੀਰੀਅਡ ਆਉਂਦਾ ਹੈ 606 ਤੋਂ ਲੈ ਕੇ 647 ਤੱਕ ਗੁਪਤ ਵੰਸ਼ ਤੋਂ ਬਾਅਦ, ਉਹਨੂੰ ਆਪਾਂ ਵਧੀਆ ਤਰੀਕੇ ਨਾਲ ਸਟੱਡੀ ਕਰਾਂਗੇ, ਠੀਕ ਹੈ, ਓਕੇ। ਤੇ ਸਾਊਥ ਦੀ ਜੇ ਆਪਾਂ ਗੱਲ ਕਰਦੇ ਹਾਂ, ਸਾਊਥ ਇੰਡੀਆ ਦੇ ਵਿੱਚ ਸਭ ਤੋਂ ਪੁਰਾਣੀ ਹਿਸਟਰੀ ਮਿਲਦੀ ਹੈ ਆਪਾਂ ਨੂੰ ਸੰਗਮ ਏਜ। ਜਿਵੇਂ ਆਪਾਂ ਨਾਰਥ ਇੰਡੀਆ 'ਚ ਵੈਦਿਕ ਏਜ ਪੜਾਂਗੇ, ਉਸ ਤਰ੍ਹਾਂ ਹੀ ਸਾਊਥ ਇੰਡੀਆ 'ਚ ਆਪਾਂ ਸੰਗਮ ਏਜ ਪੜ੍ਹਦੇ ਹਾਂ ਬਈ। ਸੰਗਮ ਏਜ ਦਾ ਸਾਹਿਤ ਦੇਖਦੇ ਹਾਂ। ਸੰਗਮ ਏਜ ਦੇ ਜੋ ਵੰਸ਼ ਉਸ ਟਾਈਮ ਹੁੰਦੇ ਸੀਗੇ, ਚੇਰ, ਚੋਲ, ਪਾਂਡਿਆ, ਸਾਊਥ ਦੇ ਵਿੱਚ ਤਾਮਿਲਨਾਡੂ 'ਚ ਚੇਰ, ਠੀਕ ਹੈ ਜੀ, ਚੋਲ, ਪਾਂਡਿਆ, ਇਹ ਤਿੰਨ ਵੰਸ਼ ਸੀਗੇ, ਇਹਨਾਂ ਬਾਰੇ ਪੜਾਂਗੇ ਜੀ, ਠੀਕ ਹੈ, ਉਸ ਦੀ ਪੂਰੀ ਡਿਟੇਲ। ਉਸ ਤੋਂ ਇਲਾਵਾ ਫਿਰ ਆਪਾਂ ਨਾਰਥ ਇੰਡੀਆ 'ਚ ਦੁਬਾਰਾ ਦੇਖਾਂਗੇ। ਨਾਰਥ ਇੰਡੀਆ ਦੇ ਵਿੱਚ ਹਰਸ਼ਵਰਧਨ ਤੋਂ ਬਾਅਦ ਬਹੁਤ ਸਾਰੇ ਰਾਜਪੂਤ ਕਿੰਗਡਮਸ ਹੁੰਦੇ ਆ, ਉਹਨਾਂ ਰਾਜਪੂਤ ਕਿੰਗਡਮਸ ਦੇ ਉੱਤੇ ਜਿੰਨੇ MCQ ਬਣਦੇ ਆ, ਉਹ ਸਾਰੇ ਪੜਾਂਗੇ ਅਤੇ ਹੋਰ ਜਿੰਨੇ ਵੀ ਰਾਜਪੂਤ ਵੰਸ਼ ਹੁੰਦੇ ਸੀਗੇ, ਜਿਵੇਂ ਜੀ ਪ੍ਰਤਿਹਾਰ ਹੋ ਗਿਆ ਜਾਂ ਮੇਵਾੜ ਵਾਲੇ ਹੋ ਗਏ, ਸ਼ਿਸ਼ੋਦੀਆ, ਹਨਾ, ਜਿੰਨੇ ਵੀ ਵੰਸ਼ ਸੀਗੇ ਜੀ ਨਾਰਥ ਇੰਡੀਆ ਦੇ ਵਿੱਚ, ਚੌਹਾਨ, ਰਾਠੌਰ, ਸਾਰਿਆਂ ਨੂੰ ਉਹਨਾਂ ਦੇ ਉੱਤੇ ਜਿੰਨੇ MCQ ਆਉਂਦੇ ਆ, ਸਾਰੇ ਪੜਾਂਗੇ, ਠੀਕ ਹੈ। ਤੇ ਰਾਜਪੂਤ ਕਿੰਗਡਮਸ ਦੇ ਦੌਰਾਨ ਹੀ ਜਾਂ ਰਾਜਪੂਤ ਏਜ ਦੇ ਦੌਰਾਨ ਹੀ, ਹਰਸ਼ਵਰਧਨ ਤੋਂ ਬਾਅਦ ਆਈ ਹੈ ਰਾਜਪੂਤ ਏਜ, ਰਾਜਪੂਤ ਏਜ ਦੇ ਦੌਰਾਨ ਹੀ ਕੰਨੌਜ ਸ਼ਹਿਰ ਨੂੰ ਲੈ ਕੇ ਤਿੰਨ ਪਾਰਟੀਆਂ 'ਚ ਲੜਾਈ ਹੋਈ ਹੈ, ਤਿੰਨ ਪੱਖੀ ਸੰਘਰਸ਼ ਹੁੰਦਾ ਹੈ ਕੰਨੌਜ ਸ਼ਹਿਰ ਨੂੰ ਲੈ ਕੇ, ਕਿਉਂਕਿ ਕੰਨੌਜ ਹਰਸ਼ਵਰਧਨ ਦੀ ਰਾਜਧਾਨੀ ਸੀਗੀ। ਪਾਲ ਵੰਸ਼ ਸੀਗਾ ਜੀ ਬੰਗਾਲ ਵਾਲੀ ਸਾਈਡ ਤੋਂ, ਪ੍ਰਤਿਹਾਰ ਸੀਗੇ ਜੀ ਆਪਣੇ ਨਾਰਥ ਤੋਂ ਹੀ ਤੇ ਦੱਖਣ ਤੋਂ ਹੁੰਦੇ ਆ ਰਾਸ਼ਟਰਕੂਟ। ਇਹਨਾਂ ਤਿੰਨਾਂ ਨੂੰ ਲੈ ਕੇ, ਇਹਨਾਂ ਤਿੰਨਾਂ ਵਿੱਚ ਸਟਰਗਲ ਹੁੰਦੀ ਹੈ ਕੰਨੌਜ ਸ਼ਹਿਰ ਕੰਨਿਆਕੁਬਜ ਨੂੰ ਲੈ ਕੇ, ਉਹ ਆਪਾਂ ਨੇ ਪੜਾਂਗੇ, ਉਹਦੇ ਤੇ ਵੀ MCQ ਆਉਂਦੇ ਆ, ਠੀਕ ਹੈ, ਉਹ ਆਪਾਂ ਨੇ ਪੜ੍ਹਨੇ ਆ। ਇਸ ਤੋਂ ਇਲਾਵਾ ਹੋਰ ਜਿੰਨੇ ਵੀ ਰਾਜਪੂਤ ਕਿੰਗਡਮ ਸੀਗੇ ਨਾਰਥ ਇੰਡੀਆ 'ਚ, ਉਹ ਸਾਰੇ ਪੜਾਂਗੇ। ਤੇ ਇਸੇ ਦੌਰਾਨ, ਰਾਜਪੂਤ ਕਿੰਗਡਮਸ ਦੇ ਦੌਰਾਨ ਹੀ ਜਦੋਂ ਸਾਊਥ ਇੰਡੀਆ ਤਾਮਿਲਨਾਡੂ ਦੇ ਵਿੱਚ ਚੋਲ ਵੰਸ਼ ਵੀ ਚੱਲ ਰਿਹਾ ਸੀਗਾ, ਉਹਨੂੰ ਵੀ ਦੁਬਾਰੇ ਡਿਟੇਲ 'ਚ ਪੜਾਂਗੇ। ਚੋਲ ਦੋ ਵਾਰ ਪੜ੍ਹਨੇ ਹੁੰਦੇ ਆ, ਇੱਕ ਐਂਸ਼ੀਅੰਟ ਆਪਾਂ ਚੋਲ ਅਲੱਗ ਪੜ੍ਹਦੇ ਆ ਤੇ ਮਡਾਈਵਲ ਦੇ ਵਿੱਚ ਚੋਲ ਆਪਾਂ ਅਲੱਗ ਪੜ੍ਹਦੇ ਆ ਬਈ। ਤਾਂ ਇਹ ਮਡਾਈਵਲ ਹਿਸਟਰੀ 'ਚ ਆ ਜਾਂਦੇ ਆ ਚੋਲ ਤੇ, ਠੀਕ ਹੈ ਜੀ, ਚੋਲ ਵੰਸ਼ ਪੜਾਂਗੇ। ਤੇ ਜਦੋਂ ਰਾਜਪੂਤ ਕਿੰਗਡਮਸ ਨਾਰਥ ਇੰਡੀਆ 'ਚ ਚੱਲ ਰਹੇ ਸੀਗੇ, ਉਸੇ ਟਾਈਮ ਮੁਸਲਿਮ ਆਕਰਮਣਕਾਰੀ ਜੋ ਹੈ ਅਰਬ ਵਾਲੇ ਤੇ ਤੁਰਕ ਵਾਲੇ ਵੀ ਇੰਡੀਆ ਤੇ ਹਮਲੇ ਕਰਦੇ ਆ ਤੇ ਉਹਨਾਂ ਨੂੰ ਵੀ ਆਪਾਂ ਪੜਾਂਗੇ, ਠੀਕ ਹੈ ਜੀ। ਤਾਂ ਮੁਸਲਿਮ ਇਨਵੇਜ਼ਨਸ ਜਾਂ ਅਰਬ ਅਤੇ ਤੁਰਕਾਂ ਦੇ ਹਮਲੇ ਇੰਡੀਆ ਤੇ ਹੋਏ ਆ, ਉਹਨਾਂ ਨੂੰ ਪੜਾਂਗੇ।
ਹਨਾ। ਅਰਬ ਤੋਂ ਬਾਅਦ ਫਿਰ ਤੁਰਕ ਆਏ ਆ, ਉਹਨਾਂ 'ਚ ਹੌਲੀ ਹੌਲੀ ਕਰਕੇ 3-400 ਸਾਲਾਂ ਦੀ ਸਟਰਗਲ ਤੋਂ ਬਾਅਦ ਫਾਈਨਲੀ ਉਹਨਾਂ ਨੂੰ ਕਾਮਯਾਬੀ ਮਿਲ ਜਾਂਦੀ ਹੈ ਸੈਕਿੰਡ ਬੈਟਲ ਆਫ ਤਰਾਈਨ ਦੇ ਵਿੱਚ। ਸੈਕਿੰਡ ਬੈਟਲ ਆਫ ਤਰਾਈਨ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲ ਜਾਂਦੀ ਹੈ ਤੇ ਦਿੱਲੀ ਵਾਲੇ ਏਰੀਏ ਦੇ ਵਿੱਚ ਮੁਸਲਿਮ ਰੂਲ ਦੀ ਸ਼ੁਰੂਆਤ ਹੋ ਜਾਂਦੀ ਹੈ। ਤੇ ਫਿਰ ਦਿੱਲੀ 'ਚ ਚੱਲਦੀ ਹੈ ਦਿੱਲੀ ਸਲਤਨਤ। ਦਿੱਲੀ 'ਚ ਕੀ ਚੱਲਦੀ ਹੈ? ਦਿੱਲੀ ਸਲਤਨਤ। ਤਾਂ ਆਪਾਂ ਨੇ ਦਿੱਲੀ ਸਲਤਨਤ ਨੂੰ ਵੀ ਪੜ੍ਹਨਾ ਹੈ। ਕਿਹਨੂੰ ਪੜ੍ਹਨਾ ਹੈ? ਦਿੱਲੀ ਸਲਤਨਤ। ਦਿੱਲੀ ਸਲਤਨਤ 1192 ਦੇ ਵਿੱਚ ਜਦੋਂ ਤਰਾਈਨ ਦੀ ਸੈਕਿੰਡ ਬੈਟਲ ਸੀਗੀ ਪ੍ਰਿਥਵੀਰਾਜ ਚੌਹਾਨ ਅਤੇ ਮੁਹੰਮਦ ਗੋਰੀ ਵਿਚਕਾਰ, ਤਾਂ ਮੁਹੰਮਦ ਗੋਰੀ ਜਿੱਤਿਆ ਸੀਗਾ। ਉਸ ਤੋਂ ਬਾਅਦ ਦਿੱਲੀ ਸਲਤਨਤ ਦੀ ਸ਼ੁਰੂਆਤ ਹੋ ਜਾਂਦੀ ਹੈ ਤੇ 1206 ਤੋਂ ਗੁਲਾਮ ਵੰਸ਼ ਦੀ ਸ਼ੁਰੂਆਤ ਹੋ ਜਾਂਦੀ ਹੈ, ਠੀਕ ਹੈ। ਗੁਲਾਮ ਵੰਸ਼ ਦਿੱਲੀ ਸਲਤਨਤ ਦਾ ਪਹਿਲਾ ਵੰਸ਼ ਸੀਗਾ ਤੇ ਫਿਰ ਇਹ 1526 ਤੱਕ ਦਿੱਲੀ ਸਲਤਨਤ ਚੱਲੀ ਹੈ ਨਾਰਥ ਇੰਡੀਆ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ 1526 ਤੱਕ। ਇਸ ਦੌਰਾਨ ਇਹ ਸਾਊਥ ਤੱਕ ਵੀ ਗਏ ਹੈ, ਜਿਵੇਂ ਖਿਲਜੀ ਵਗੈਰਾ ਦੇ ਟਾਈਮ 'ਚ। ਪਰ ਇਹਨਾਂ ਦੇ ਦੌਰਾਨ ਹੀ ਜਦੋਂ ਦਿੱਲੀ ਸਲਤਨਤ ਚੱਲ ਰਹੀ ਹੈ, ਉਸ ਟਾਈਮ ਰਾਜਸਥਾਨ ਵਗੈਰਾ ਏਰੀਆ 'ਚ ਰਾਜਪੂਤ ਕਿੰਗਡਮਸ ਤੇ ਸਾਊਥ ਦੇ ਵਿੱਚ ਕੁਝ ਨਵੇਂ ਕਿੰਗਡਮਸ ਵੀ ਬਣੇ ਆ, ਉਹਨਾਂ ਨੂੰ ਵੀ ਆਪਾਂ ਡਿਸਕਸ ਕਰਾਂਗੇ। ਸਾਊਥ ਦੇ ਬਹੁਤ ਸਾਰੇ ਕਿੰਗਡਮਸ ਦੇ ਵਿੱਚ ਇੱਕ ਬਹੁਤ ਫੇਮਸ ਕਿੰਗਡਮ ਹੋਇਆ ਵਿਜੇਨਗਰ ਸਾਮਰਾਜ, ਜੋ ਦਿੱਲੀ ਸਲਤਨਤ ਦੇ ਪੈਰਲਲ ਚੱਲ ਰਿਹਾ ਸੀਗਾ। ਵਿਜੇਨਗਰ ਸਾਮਰਾਜ ਵੀ ਆਪਾਂ ਪੜਾਂਗੇ, ਕਰਨਾਟਕ ਵਾਲੇ ਏਰੀਆ ਤੋਂ ਸ਼ੁਰੂਆਤ ਇਹਦੀ ਹੋਈ ਸੀਗੀ, ਠੀਕ ਹੈ। ਜਦੋਂ ਵਿਜੇਨਗਰ ਸਾਮਰਾਜ ਸਾਊਥ 'ਚ ਬਣਿਆ, ਉਸੇ ਟਾਈਮ ਬਹਿਮਨੀ ਸਾਮਰਾਜ ਵੀ ਸਾਊਥ 'ਚ ਬਣਿਆ ਸੀਗਾ, ਉਹਨੂੰ ਵੀ ਆਪਾਂ ਪੜਾਂਗੇ। ਬਹਿਮਨੀ ਮੁਸਲਿਮ ਸਾਮਰਾਜ ਸੀਗਾ, ਵਿਜੇਨਗਰ ਵਾਲੇ ਹਿੰਦੂ ਸੀਗੇ ਬਾਈ, ਇਹਨਾਂ ਨੂੰ ਵੀ ਪੜਾਂਗੇ, ਠੀਕ ਹੈ। ਤੇ ਫਿਰ ਦਿੱਲੀ ਸਲਤਨਤ ਤੋਂ ਬਾਅਦ ਨਾਰਥ ਇੰਡੀਆ ਦੇ ਵਿੱਚ ਦਿੱਲੀ ਸਲਤਨਤ ਨੂੰ ਰਿਪਲੇਸ ਕਰਦਾ ਹੈ ਬਾਬਰ, ਤਾਂ ਮੁਗਲ ਸਾਮਰਾਜ ਦੀ ਸ਼ੁਰੂਆਤ ਹੁੰਦੀ ਹੈ। ਤਾਂ ਮੁਗਲਾਂ ਨੂੰ ਪੜਾਂਗੇ ਜੋ 1526 ਤੋਂ ਸ਼ੁਰੂ ਹੋਏ ਆ, 1526 ਤੋਂ ਸ਼ੁਰੂ ਹੋਏ ਆ। ਵਿੱਚ ਥੋੜਾ ਜਿਹਾ ਟਾਈਮ ਜਿਵੇਂ 1540 ਤੋਂ ਲੈ ਕੇ 1555 ਤੱਕ ਸੂਰਵੰਸ਼ ਵੀ ਆਇਆ ਹੈ, ਸ਼ੇਰਸ਼ਾਹ ਸੂਰੀ ਵਾਲਾ, ਉਹਨੂੰ ਵੀ ਆਪਾਂ ਡਿਸਕਸ ਕਰ ਲਾਂਗੇ, ਉਹਦੇ ਵੀ MCQ ਕਰ ਲਾਂਗੇ। ਤੇ ਦੁਬਾਰੇ ਮੁਗਲ 1555 ਤੋਂ ਸ਼ੁਰੂ ਹੁੰਦੇ ਆ, 56 ਤੋਂ, ਜਦੋਂ ਹਿਮਾਯੂ ਆਂਦਾ ਹੈ, ਠੀਕ ਹੈ। ਤੇ ਹਿਮਾਯੂ ਤੋਂ ਬਾਅਦ ਫਿਰ ਅਕਬਰ ਆਇਆ ਹੈ, ਅਕਬਰ ਤੋਂ ਬਾਅਦ ਫਿਰ ਉਹਦੇ ਮੁੰਡੇ ਵਗੈਰਾ ਸਾਰਾ ਕੁਝ ਪੜ੍ਹ ਕੇ 1707 ਤੱਕ ਇਹਨਾਂ ਦਾ ਵਧੀਆ ਟਾਈਮ ਚੱਲਦਾ ਹੈ। ਇਹ ਇਹਨਾਂ ਦੇ ਉੱਤੇ ਜ਼ਿਆਦਾ ਕੁਐਸਚਨ ਆਉਂਦੇ ਆ 1707 ਤੱਕ। 1707 ਤੋਂ ਬਾਅਦ ਇਹਨਾਂ ਦਾ ਡਾਊਨਫਾਲ ਸ਼ੁਰੂ ਹੁੰਦਾ ਹੈ। ਹੋਰ ਏਰੀਏ ਦੇ ਵਿੱਚ ਨਵੇਂ ਨਵੇਂ ਕਿੰਗਡਮਸ ਉੱਭਰਦੇ ਆ, ਮਰਾਠੇ ਉੱਭਰਦੇ ਆ, ਪੰਜਾਬ ਦੇ ਵਿੱਚ ਸਿੱਖ ਉੱਭਰਦੇ ਆ, ਇਸ ਤਰ੍ਹਾਂ ਕਰਕੇ ਉਹਨਾਂ ਦੇ ਕਿੰਗਡਮਸ ਨੂੰ ਵੀ ਆਪਾਂ ਨੇ ਪੜ੍ਹਨਾ ਹੈ ਅਤੇ ਮੁਗਲਾਂ ਦਾ ਜੋ ਡਾਊਨਫਾਲ ਹੈ ਉਹ ਵੀ ਪੜ੍ਹਨਾ ਹੈ। 1707 ਤੋਂ ਲੈ ਕੇ 1857 ਤੱਕ ਇਹਨਾਂ ਦਾ ਡਾਊਨਫਾਲ ਰਿਹਾ, ਉਹਦੇ ਤੇ ਵੀ MCQ ਆ ਜਾਂਦੇ ਆ, ਉਹ ਵੀ ਆਪਾਂ ਪੜ੍ਹਾਂਗੇ, ਠੀਕ ਹੈ। ਤੇ ਜੋ ਨਵੇਂ ਕਿੰਗਡਮਸ ਬਣੇ ਆ ਮੁਗਲਾਂ ਦੇ ਟਾਈਮ, ਉਹਨਾਂ 'ਚ ਮਰਾਠੇ ਆਪਾਂ ਪੜਾਂਗੇ ਤੇ ਸਿੱਖ ਅੰਪਾਇਰ ਆਪਾਂ ਜਦੋਂ punjab GK ਕਰਨੀ ਹੁੰਦੀ ਹੈ ਉੱਥੇ ਡਿਸਕਸ ਕਰਦੇ ਹਾਂ ਬਹੁਤ ਜ਼ਿਆਦਾ ਵਧੀਆ ਡਿਟੇਲ 'ਚ, ਠੀਕ। ਆਲਰੇਡੀ ਮੈਂ ਵੈਸੇ ਕਰਾ ਵੀ ਚੁੱਕਿਆ, ਠੀਕ ਹੈ। ਤਾਂ ਮਰਾਠੇ ਪੜ੍ਹ ਲਾਂਗੇ ਬਈ, ਮਰਾਠਿਆਂ ਦੇ ਉੱਤੇ MCQ ਜਿਹੜੇ ਆਉਂਦੇ ਆ ਉਹ ਪੜ੍ਹ ਲਾਂਗੇ, ਠੀਕ ਹੈ ਜੀ, ਓਕੇ। ਇਸੇ ਦੌਰਾਨ ਮਤਲਬ ਮਡਾਈਵਲ 'ਚ ਇੰਨਾ ਕੀ ਪੜ੍ਹਦੇ ਹਾਂ ਆਪਾਂ, ਫਿਰ ਮਾਡਰਨ ਹਿਸਟਰੀ ਸ਼ੁਰੂ ਕਰ ਲੈਂਦੇ ਆ। ਮਾਡਰਨ ਹਿਸਟਰੀ ਆਪਾਂ ਸ਼ੁਰੂ ਕਰਦੇ ਹਾਂ ਜਦੋਂ ਯੂਰੋਪੀਅਨਸ ਇੰਡੀਆ ਦੇ ਵਿੱਚ ਆਏ ਆ, ਠੀਕ ਹੈ ਜੀ। ਯੂਰੋਪੀਅਨਸ ਇੰਡੀਆ 'ਚ ਆਉਣਾ ਸ਼ੁਰੂ ਕਰਦੇ ਹਾਂ। ਤੁਹਾਨੂੰ ਆਪਾਂ ਬਚਪਨ ਤੋਂ ਪੜ੍ਹਦੇ ਆ ਰਹੇ ਹਾਂ, ਤੁਹਾਨੂੰ ਕੱਲੇ ਕੱਲੇ ਬੱਚੇ ਨੂੰ ਪਤਾ ਹੋਣਾ ਕਿ ਪੁਰਤਗਾਲੀਆਂ ਦਾ ਵਾਸਕੋ ਡੀ ਗਾਮਾ ਸਭ ਤੋਂ ਪਹਿਲਾਂ ਯੂਰੋਪੀਅਨ ਸੀਗਾ ਜਿਹੜਾ ਸਮੁੰਦਰੀ ਰਾਸਤੇ ਇੰਡੀਆ 'ਚ ਆਇਆ। ਉੱਥੋਂ ਸ਼ੁਰੂ ਕਰਦੇ ਹਾਂ 1498 ਤੋਂ।
ਦੁਬਾਰੇ 1498 ਤੋਂ ਸ਼ੁਰੂ ਕਰਦੇ ਹਾਂ। ਫਿਰ ਪੁਰਤਗਾਲੀਆਂ ਨੂੰ ਦੇਖ ਕੇ ਹੋਰ ਵੀ ਜਿਵੇਂ ਡੱਚ ਹੋ ਗਏ, ਅੰਗਰੇਜ਼ ਹੋ ਗਏ, ਠੀਕ ਹੈ, ਡੈਨਿਸ਼ ਵਾਲੇ ਹੋ ਗਏ, ਡੈਨਿਸ਼ ਹੋ ਗਏ ਤੇ ਭਾਈ ਆਪਣਾ ਫਰਾਂਸੀਸੀ ਹੋ ਗਏ, 1664 ਤੱਕ ਇਹ ਆਉਂਦੇ ਰਹੇ ਹੈ, ਠੀਕ ਹੈ। ਤੇ ਇਹਨਾਂ ਵਿਚਕਾਰ ਆਪਸ 'ਚ ਸਟਰਗਲ ਵੀ ਹੋਈ ਹੈ, ਉਹ ਸਾਰੀ ਸਟਰਗਲ ਦੇਖਾਂਗੇ, ਹਨਾ। Anglo French wars, Anglo Mysore war ਵੀ ਹੋਈ ਹੈ। ਸਾਰੀ ਵਾਰਸ ਵਗੈਰਾ ਪੜ੍ਹ ਕੇ ਕਿਸ ਤਰ੍ਹਾਂ ਇਹ ਪੰਜੇ ਪਾਰਟੀਆਂ ਆਪਸ 'ਚ ਲੜ ਕੇ ਅੰਗਰੇਜ਼ਾਂ ਨੇ ਸਾਰਿਆਂ ਨੂੰ ਹਰਾ ਕੇ ਆਪਣਾ ਦਬਦਬਾ ਇੰਡੀਆ 'ਚ ਕਾਇਮ ਕਰਿਆ, ਉਹ ਆਪਾਂ ਸਾਰਾ ਪੜਾਂਗੇ ਇੱਥੇ, ਠੀਕ ਹੈ। ਫਿਰ ਆਪਾਂ ਬ੍ਰਿਟਿਸ਼ ਇੰਡੀਆ ਕੰਪਨੀ ਜੋ ਸੀਗੀ, ਬ੍ਰਿਟਿਸ਼ ਈਸਟ ਇੰਡੀਆ ਕੰਪਨੀ, ਉਹ ਕਿਸ ਤਰ੍ਹਾਂ ਇੰਡੀਆ 'ਚ ਸੈਟਲ ਹੋਈ ਹੌਲੀ ਹੌਲੀ ਕਰਕੇ, ਉਹ ਸਾਰੀ ਡਿਟੇਲ ਆਪਾਂ ਨੇ ਪੜ੍ਹਨੀ ਹੈ ਵਧੀਆ ਤਰੀਕੇ ਨਾਲ, ਕੱਲੇ ਕੱਲੇ ਗਵਰਨਰ ਜਨਰਲ, ਵਾਇਸਰੋਏ ਵਗੈਰਾ ਸਾਰੇ ਕੁਝ ਆਪਾਂ ਦੇਖਦੇ ਹਾਂ, ਠੀਕ ਹੈ। ਫਿਰ ਜਦੋਂ ਇੰਡੀਆ 'ਚ ਸੈਟਲ ਹੋ ਰਹੇ ਸੀਗੇ, ਇਹਨਾਂ ਦਾ ਵਿਰੋਧ ਵੀ ਹੋਇਆ, ਛੋਟੇ ਛੋਟੇ ਰਿਵੋਲਟ ਹੁੰਦੇ ਆ, ਉਹ ਆਪਾਂ ਪੜਾਂਗੇ। ਉਹਨਾਂ ਛੋਟੇ ਰਿਵੋਲਟਾਂ ਤੋਂ ਇਲਾਵਾ ਇੱਕ ਬਹੁਤ ਵੱਡਾ ਰਿਵੋਲਟ ਹੋਇਆ, 1857 ਦਾ ਰਿਵੋਲਟ, ਉਹਨੂੰ ਵਧੀਆ ਤਰੀਕੇ ਨਾਲ ਡਿਸਕਸ ਕਰਾਂਗੇ, ਉਹਦੇ MCQ ਕਰਾਂਗੇ ਵਧੀਆ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਈਸਟ ਇੰਡੀਆ ਕੰਪਨੀ, ਮਤਲਬ 1857 ਦਾ ਜਦੋਂ ਵਿਦਰੋਹ ਦਬ ਗਿਆ ਤਾਂ ਈਸਟ ਇੰਡੀਆ ਕੰਪਨੀ ਦਾ ਰੂਲ ਖਤਮ ਹੋ ਗਿਆ, ਇੰਡੀਆ ਸਿੱਧਾ ਕਰਾਊਨ ਦੇ ਅੰਡਰ ਆ ਗਿਆ, ਠੀਕ ਹੈ। ਤੇ ਇੰਡੀਆ ਵਿੱਚ ਵੀ ਕਈ ਤਰ੍ਹਾਂ ਦੀ ਪੋਲੀਟੀਕਲ ਪਾਰਟੀ, ਸੰਗਠਨ ਵਗੈਰਾ ਐਕਟਿਵ ਹੋ ਜਾਂਦੇ ਆ, ਠੀਕ ਹੈ। ਉਹਨਾਂ ਸਾਰੀ ਪਾਰਟੀਆਂ ਦੇ ਜੋ MCQ ਹੈਗੇ ਆ ਉਹ ਕਰਕੇ ਮੇਨ ਜਿਹੜੀ ਪਾਰਟੀ ਸੀਗੀ ਫਰੀਡਮ ਸਟਰਗਲ ਦੇ ਵਿੱਚ, ਇੰਡੀਅਨ ਨੈਸ਼ਨਲ ਕਾਂਗਰਸ, ਉਹਨੂੰ ਆਪਾਂ ਸਟਾਰਟ ਕਰਾਂਗੇ, ਠੀਕ ਹੈ। ਤੇ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ ਜੋ 1885 ਚ ਬਣੀ ਹੈ, ਇਹਦੇ ਤਿੰਨ ਫੇਸ ਰਹੇ ਹੈ। ਸਟਾਰਟਿੰਗ ਵਾਲਾ ਜਿਹੜਾ ਫੇਸ ਸੀਗਾ ਬਈ 1905 ਤੱਕ ਜਿਹੜਾ ਚੱਲਿਆ 1885 ਤੋਂ, ਉਹਨੂੰ ਆਪਾਂ ਬੋਲਦੇ ਹਾਂ ਉਦਾਰਵਾਦੀ ਕਾਲ। ਕਿਹੜਾ ਕਾਲ ਬੋਲਦੇ ਆ? ਉਦਾਰਵਾਦੀ, ਮੋਡਰੇਟ ਫੇਸ, ਮੋਡਰੇਟ ਫੇਸ, ਠੀਕ ਹੈ। ਉਹਦੇ MCQ ਅਲੱਗ ਤੋਂ ਕਰਾਂਗੇ। ਫਿਰ 1905 ਤੋਂ ਲੈ ਕੇ ਜਦੋਂ ਤੱਕ ਗਾਂਧੀ ਪ੍ਰੋਪਰ ਐਕਟਿਵ ਨਹੀਂ ਹੋਇਆ, 1917 ਜਾਂ 1920 ਤੱਕ, ਠੀਕ ਹੈ, ਇਸ ਦੌਰ ਨੂੰ ਆਪਾਂ ਬੋਲਦੇ ਹਾਂ ਐਕਸਟ੍ਰੀਮਿਸਟ ਫੇਸ, ਐਕਸਟ੍ਰੀਮਿਸਟ ਫੇਸ, ਠੀਕ ਹੈ। ਥੋੜੇ ਗੁੱਸੇ ਵਾਲੇ ਇਹ ਨੇਤਾ ਸੀਗੇ ਜੀ, ਗਰਮ ਖਿਆਲੀ ਨੇਤਾ, ਉਹਨਾਂ ਦਾ ਫੇਸ ਅਲੱਗ ਹੈ, ਉਹਨੂੰ ਆਪਾਂ ਡਿਸਕਸ ਕਰਾਂਗੇ। ਤੇ ਫਿਰ 1920 ਤੋਂ ਲੈ ਕੇ 1947 ਤੱਕ ਦਾ ਜੋ ਗਾਂਧੀ ਦਾ ਕਾਲ ਹੈ, ਗਾਂਧੀਅਨ ਈਰਾ, ਜਾਂ 1917 ਤੋਂ ਹੀ ਆਪਾਂ ਸ਼ੁਰੂ ਕਰ ਲਾਂਗੇ, ਠੀਕ ਹੈ। ਪਹਿਲਾ ਅੰਦੋਲਨ ਚੰਪਾਰਣ ਦੇ ਵਿੱਚ ਗਾਂਧੀ ਜੀ ਨੇ ਕਰਿਆ ਸੀਗਾ ਇੰਡੀਆ 'ਚ, ਤਾਂ 1917 ਤੋਂ 1947 ਤੱਕ ਗਾਂਧੀਅਨ ਈਰਾ ਰਿਹਾ ਹੈ ਫਰੀਡਮ ਸਟਰਗਲ ਦੇ ਵਿੱਚ, ਉਹਦੇ MCQ ਅਲੱਗ ਤੋਂ ਆਉਂਦੇ ਆ, ਉਹ ਵੀ ਡਿਸਕਸ ਕਰਾਂਗੇ। ਪੂਰੀ ਫਰੀਡਮ ਸਟਰਗਲ ਡਿਸਕਸ ਕਰਾਂਗੇ ਕਾਂਗਰਸ ਦੇ ਪੁਆਇੰਟ ਆਫ View ਤੋਂ। ਅਲੱਗ ਜਿਹੜੀ ਪਾਰਟੀਆਂ ਬਣੀਆਂ ਉਹਨਾਂ ਦੇ ਉੱਤੇ MCQ ਆਉਂਦੇ ਆ, ਉਹ ਵੀ ਕਰਾਂਗੇ, ਠੀਕ ਹੈ। ਫਰੀਡਮ ਸਟਰਗਲ ਦੇ ਵਿੱਚ ਕਾਂਗਰਸ ਤੋਂ ਇਲਾਵਾ ਬਹੁਤ ਜੇ ਕ੍ਰਾਂਤੀਕਾਰੀ ਸੰਗਠਨ ਸੀਗੇ ਜਿਹੜੇ ਗੋਲੀ ਅਤੇ ਬਾਰੂਦ ਦੀ ਗੱਲ ਕਰਦੇ ਸੀਗੇ, ਤਾਂ ਉਹਨਾਂ ਸਾਰੇ ਕ੍ਰਾਂਤੀਕਾਰੀ ਸੰਗਠਨ ਤੇ ਉਹਨਾਂ ਕ੍ਰਾਂਤੀਕਾਰੀਆਂ ਦੇ ਉੱਤੇ ਵੀ MCQ ਆਉਂਦੇ ਆ, ਘਟਨਾਵਾਂ ਦੇ ਉੱਤੇ ਵੀ MCQ ਆਉਂਦੇ ਆ, ਉਹ MCQ ਵੀ ਆਪਾਂ ਪੂਰੇ ਕਵਰ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਤੇ ਕਵਰ ਕਰਾਂਗੇ ਹੀ, ਟੈਨਸ਼ਨ ਨਹੀਂ ਲੈਣੀ, ਠੀਕ ਹੈ। ਤੇ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀਗਾ, ਉਸ ਟਾਈਮ ਕੁਝ ਸੰਸਥਾਵਾਂ ਅਜਿਹੀ ਵੀ ਸੀਗੀ ਜਿਹੜੀ ਧਾਰਮਿਕ ਅਤੇ ਸਮਾਜਿਕ, ਧਾਰਮਿਕ ਤੌਰ ਤੇ ਵੀ ਆਪਣੇ ਧਰਮ ਨੂੰ ਸੁਧਾਰ ਕਰਨ ਦਾ ਕੰਮ ਕਰਦੀ ਸੀ ਤੇ ਸਮਾਜਿਕ ਤੌਰ ਦੇ ਵਿੱਚ ਵੀ ਜੋ ਸਮਾਜਿਕ ਬੁਰਾਈਆਂ ਆ ਗਈ ਉਹਨਾਂ ਨੂੰ ਸੁਧਾਰਨ ਦਾ ਕੰਮ ਕਰਦੀ ਸੀਗੀ। ਯਾਨੀ ਕੁੱਲ ਮਿਲਾ ਕੇ ਫਰੀਡਮ ਸਟਰਗਲ ਤੋਂ ਇਲਾਵਾ ਵੀ ਇੱਕ ਹੋਰ ਟੌਪਿਕ ਹੈ।
ਰਿਲੀਜੀਅਸ ਐਂਡ ਸੋਸ਼ਲ ਜੋ ਮੂਵਮੈਂਟ ਚੱਲੇ ਆ, ਧਾਰਮਿਕ ਤੇ ਸਮਾਜਿਕ ਅੰਦੋਲਨ ਚੱਲੇ ਆ, ਉਹਨਾਂ ਨੂੰ ਆਪਾਂ ਪੜ੍ਹਾਂਗੇ। ਕਈ ਜਾਤਾਂ ਦੇ ਅੰਦੋਲਨ ਚੱਲੇ ਆ, ਉਹਨਾਂ ਨੂੰ ਆਪਾਂ ਪੜ੍ਹਾਂਗੇ, ਉਹਨਾਂ ਦੇ ਉੱਤੇ ਵੀ MCQ ਬਣਦੇ ਆ, ਠੀਕ ਹੈ। ਇਸ ਤੋਂ ਇਲਾਵਾ ਅੰਗਰੇਜ਼ਾਂ ਨੇ ਐਜੂਕੇਸ਼ਨ 'ਚ ਕੀ ਕਰਿਆ, ਠੀਕ ਹੈ, ਜਾਂ ਆਪਣੇ ਹੋਰ ਕਿਹੜੇ ਕਿਹੜੇ ਸੰਗਠਨ ਸੀਗੇ, ਕਿਹੜੇ ਕਿਹੜੇ ਨਿਊਜ਼ਪੇਪਰ ਛਪੇ ਆ, ਕਿਹੜੀ ਕਿਹੜੀ ਬੁੱਕਸ ਆਈਆਂ, ਬਹੁਤ ਜ਼ਿਆਦਾ ਫੈਕਚੁਅਲ ਡਾਟਾ ਹੁੰਦਾ ਹੈ, ਉਹਨਾਂ ਦੇ ਉੱਤੇ ਬਹੁਤ ਸਾਰੇ MCQ ਆਉਂਦੇ ਆ। ਕੋਸ਼ਿਸ਼ ਕਰੂੰਗਾ ਕਿ ਸਾਰੇ ਦੇ ਸਾਰੇ ਮੈਂ ਤੁਹਾਨੂੰ ਪ੍ਰੋਵਾਈਡ ਕਰਾਊਂ ਤੇ ਕਰਾਊਂ, ਠੀਕ ਹੈ। ਜਿੰਨਾ ਵਧੀਆ ਹੋ ਸਕਦਾ ਮੈਂ ਆਪਣੇ ਵੱਲੋਂ ਉਨਾ ਵਧੀਆ ਤੁਹਾਨੂੰ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰੂੰਗਾ, ਤਾਂ ਕਿ ਕਿਸੇ ਹੋਰ ਸੋਰਸ ਤੇ ਤੁਹਾਨੂੰ ਡਿਪੈਂਡ ਰਹਿਣ ਦੀ ਲੋੜ ਨਾ ਪਵੇ, ਠੀਕ ਹੈ ਮਿੱਤਰੋ। ਓਕੇ, ਤਾਂ ਇਹ ਸਾਰਾ ਇਹਦੇ ਵਿੱਚ ਬਾਈ ਚਾਂਸ ਜੇ ਕੋਈ ਟੌਪਿਕ ਛੁੱਟ ਗਿਆ ਹੋਣਾ ਸਲਾਈਡ 'ਚ, ਉਹ ਗੱਲ ਵੱਖਰੀ ਹੈ, ਬਟ ਜਦੋਂ ਆਪਾਂ ਪ੍ਰੈਕਟਿਸ ਕਰਾਂਗੇ ਤਾਂ ਮੈਂ ਸਾਰੇ ਹੀ ਕਵਰ ਕਰਦਾ ਚੱਲੂੰਗਾ ਨਾਲ ਦੀ ਨਾਲ। ਬਿਲਕੁਲ ਪ੍ਰੀ ਹਿਸਟਰੀ ਤੋਂ ਸ਼ੁਰੂ ਕਰਾਂਗੇ, ਸਟੋਨ ਏਜ ਤੋਂ 1947 ਤੱਕ ਲਿਆ ਕੇ ਤੁਹਾਨੂੰ ਖੜਾ ਕਰੂੰਗਾ। ਏਂਸ਼ੀਅੰਟ ਹਿਸਟਰੀ ਤੋਂ ਸਟਾਰਟ ਕਰਨ ਜਾ ਰਹੇ ਹਾਂ, ਏਂਸ਼ੀਅੰਟ ਹਿਸਟਰੀ ਤੋਂ, ਠੀਕ ਹੈ ਮਿੱਤਰੋ। ਏਂਸ਼ੀਅੰਟ ਹਿਸਟਰੀ ਟੌਪਿਕ ਆਪਣਾ ਪਹਿਲਾ ਉਹੀ ਹੋਏਗਾ, ਸਟੋਨ ਏਜ, ਠੀਕ ਹੈ। ਕਦੋਂ ਤੋਂ ਸ਼ੁਰੂ ਹੈ? ਸ਼ੁਰੂ 5:30 ਵਜੇ ਹੋਏਗੀ। ਕਦੋਂ ਤੋਂ ਬਾਈ? 1 ਅਗਸਤ ਦਾ ਟਾਈਮ ਰੱਖਿਆ, ਠੀਕ ਹੈ। 1 ਅਗਸਤ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਕਿਹੜੇ ਕਿਹੜੇ ਪੇਪਰ ਵਾਸਤੇ? ਸਾਰੇ ਪੇਪਰਾਂ ਵਾਸਤੇ ਹੈ, ਸਾਰੇ ਹਿਸਟਰੀ ਦਾ ਕੁਐਸਚਨ ਜਿੱਥੇ ਵੀ ਆਏਗਾ ਆਪਣੀ ਸੀਰੀਜ਼ ਤੋਂ ਕਵਰ ਹੋ ਜਾਏਗਾ, ਟੈਨਸ਼ਨ ਨਾ ਲਿਓ। ਬਿਲਕੁਲ ਬੇਸਿਕ ਲੈਵਲ ਦੇ ਪੇਪਰ ਤੋਂ ਲੈ ਕੇ ਹਾਇਰ ਲੈਵਲ ਤੱਕ ਦੇ ਜਿਹੜੇ ਮਰਜ਼ੀ ਪੇਪਰ 'ਚ ਬੈਠ ਜਾਓ, ਸਾਰਿਆਂ ਦੇ ਲਈ ਬਈ, ਸਾਰਿਆਂ ਦੇ ਲਈ ਇਹ ਇੰਪੋਰਟੈਂਟ ਹੋਏਗੀ ਸੀਰੀਜ਼, ਠੀਕ ਹੈ। ਓਕੇ, ਤਾਂ ਆਪਣੇ ਯਾਰ ਮਿੱਤਰ ਦੋਸਤ ਜੋ ਵੀ ਹੈਗੇ ਉਹਨਾਂ ਨਾਲ ਸ਼ੇਅਰ ਕਰ ਦਿਓ। ਇਸ ਤੋਂ ਇਲਾਵਾ ਹੋਰ ਕੀ ਕਰਨਾ ਹੈ? ਇਸ ਤੋਂ ਇਲਾਵਾ ਭਾਈ ਜਿਨ੍ਹਾਂ ਨੂੰ ਨਹੀਂ ਪਤਾ, ਆਲਰੇਡੀ ਮੈਂ ਸਾਰੀ ਦੀ ਸਾਰੀ ਪੰਜਾਬ GK theory wise ਕਰਾ ਚੁੱਕਿਆ ਹਾਂ, ਠੀਕ ਹੈ। ਸਾਰੀ ਦੀ ਸਾਰੀ ਪੰਜਾਬ GK ਮੈਂ ਥਿਉਰੀ ਵਾਈਜ਼ ਤੁਹਾਨੂੰ ਕਰਾ ਚੁੱਕਿਆ ਹਾਂ। ਆ ਪਈ ਹੈ YouTube ਦੇ ਉੱਤੇ ਥਿਉਰੀ ਸਾਰੀ ਦੀ ਸਾਰੀ, ਠੀਕ ਹੈ। ਡੇ 1 ਤੋਂ ਸ਼ੁਰੂ ਹੋ ਕੇ ਸਾਰਾ ਹੈ ਥਿਉਰੀ ਵਾਈਜ਼। ਕੋਈ ਬੁੱਕ, ਕੋਈ ਪੇਡ ਸੋਰਸ, ਪੰਜਾਬ GK ਵਾਸਤੇ ਕੋਈ ਵੀ ਪੇਡ ਸੋਰਸ ਲੈਣ ਦੀ ਲੋੜ ਨਹੀਂ ਹੈਗੀ, ਸਾਰੀ ਫ੍ਰੀ ਪਈ ਹੈ। MCQ wise ਵੀ ਪੜੀ ਹੈ, ਟੌਪਿਕ ਵਾਈਜ਼ MCQ ਵੀ ਹੈਗੇ ਆ, ਮਿਕਸ MCQ ਵੀ ਹੈਗੇ ਆ, ਥਿਉਰੀ ਵੀ ਹੈਗੀ ਹੈ, ਠੀਕ ਹੈ ਜੀ। ਓਕੇ, ਹੁਣ ਤੁਹਾਨੂੰ ਕੋਈ ਸਾਡੇ ਬਾਰੇ ਪੰਜਾਬ GK recommend ਕਰੇ ਨਾ ਕਰੇ, ਠੀਕ ਹੈ, ਬਟ ਆਲਰੇਡੀ ਮੈਂ ਸਾਰੀ ਕਰਾਈ ਹੋਈ ਹੈ ਤੁਹਾਨੂੰ, ਸਭ ਬਹੁਤ ਘੈਂਟ ਕਰਾਈ ਹੋਈ ਹੈ, ਇਸ ਤੋਂ ਬਾਹਰ ਨਹੀਂ ਆਏਗਾ, ਟੈਨਸ਼ਨ ਨਾ ਲਓ, ਠੀਕ ਹੈ। ਤੇ ਇਹ MCQ wise ਹੈ, 1000 MCQ ਕਰਾਏ ਹੋਏ ਆ। ਇਸ ਤੋਂ ਇਲਾਵਾ ਮੈਰਾਥਨ ਹੈਗੀ ਹੈ। ਪੰਜਾਬ GK ਦਾ ਬਹੁਤ ਡਾਟਾ ਪਿਆ ਬਈ, ਪੰਜਾਬ GK ਵਾਸਤੇ ਤੁਸੀਂ ਪੈਸੇ ਨਾ ਖਰਚੋ ਕਿਸੇ ਕੋਲ। ਸਾਰੀ ਦੀ ਸਾਰੀ ਰੀਜ਼ਨਿੰਗ ਫ੍ਰੀ ਕਰਾਈ ਹੋਈ ਹੈ। PSSSB ਦੇ ਜਿੰਨੇ ਵੀ ਪੇਪਰ ਆਣੇ ਆ, ਸਾਰਿਆਂ ਦੇ ਲਈ ਇਨਫ ਰਹੇਗੀ, ਜਿਹੜਾ ਮਰਜ਼ੀ ਪੇਪਰ ਤੁਹਾਡਾ ਹੋਵੇ PSSSB ਦਾ। ਸਾਰੀ ਦੀ ਸਾਰੀ ਰੀਜ਼ਨਿੰਗ, ਹਰ ਇੱਕ ਚੈਪਟਰ ਪੂਰਾ ਡਿਟੇਲ ਚ ਸਾਰਾ ਦਾ ਸਾਰਾ YouTube ਤੇ ਪਿਆ ਹੈ, ਕਰ ਲਿਓ, ਠੀਕ ਹੈ। ਓਕੇ, ਹੋਰ ਵੀ ਬਹੁਤ ਡਾਟਾ ਹੈ ਬਈ ਚੈਨਲ ਦੇ ਉੱਤੇ, ਜੇ ਤੁਸੀਂ ਨਵੇਂ ਹੋ ਸਬਸਕ੍ਰਾਈਬ ਕਰ ਲਿਓ, ਪਲੇਲਿਸਟਾਂ ਜਾ ਕੇ ਦੇਖਿਓ, ਬਹੁਤ ਕੁਝ ਮਿਲੇਗਾ। ਆਲਰੇਡੀ ਟੌਪਿਕ ਵਾਈਜ਼ ਮੈਂ ਤੁਹਾਨੂੰ ਪੋਲਿਟੀ ਕਰਾ ਚੁੱਕਿਆ ਹਾਂ, ਠੀਕ ਹੈ। ਓਕੇ, ਤੇ ਬਾਕੀ ਜਿਨ੍ਹਾਂ ਨੇ ਸਾਡੇ ਤੋਂ ਥਿਉਰੀ ਪੜ੍ਹਨੀ ਹੈ, ਥਿਉਰੀ ਵਾਈਜ਼ ਆਪਣਾ ਬੈਚ ਹੈ ਬਾਈ, ਟੋਟਲੀ ਸਾਰਾ ਕੁਝ ਉਸ ਬੈਚ 'ਚ ਮਿਲੇਗਾ, ਬਿਲਕੁਲ ਵਨ ਸਟਾਪ ਸੋਲੂਸ਼ਨ ਹੈ। ਤੁਹਾਨੂੰ ਕੋਈ ਬੁੱਕ ਨਹੀਂ ਫੋਲੋ ਕਰਨੀ, ਕੁਝ ਨਹੀਂ ਫੋਲੋ ਕਰਨਾ, only and only Punjab selection batch 3.0। ਇੱਕ ਸਾਲ ਦੀ ਵੈਲਿਡਿਟੀ ਹੈ, ਕੰਪਲੀਟ ਥਿਉਰੀ ਹੋਏਗੀ GK ਦੀ, ਮੈਥ ਸਾਰਾ ਕਰਾਇਆ ਜਾਏਗਾ, ਰੀਜ਼ਨਿੰਗ ਸਾਰੀ ਹੈ, ਇੰਗਲਿਸ਼ ਹੈ, ਪੰਜਾਬੀ ਹੈ, ਕੰਪਿਊਟਰ ਹੈ, ਸਭ ਕੁਝ ਕਰਾਇਆ ਜਾਏਗਾ, ਠੀਕ ਹੈ। ਥਿਉਰੀ ਤੇ MCQ ਆਪਾਂ ਇੱਥੇ ਸ਼ੁਰੂ ਕਰ ਹੀ ਦਿੱਤੇ ਹੈ, ਠੀਕ ਹੈ, ਯਾਨੀ ਕਿ ਕੰਪਲੀਟ ਤੁਹਾਡਾ ਸਿਲੇਬਸ ਹੋ ਜਾਏਗਾ। ਜਿਹੜੇ ਬੱਚੇ ਪਹਿਲੀ ਵਾਰ ਤਿਆਰੀ ਕਰ ਰਹੇ ਹੈ, ਉਹਨਾਂ ਵਾਸਤੇ ਤਾਂ ਸੁਪਰ ਇੰਪੋਰਟੈਂਟ ਹੈ ਬੈਚ, ਠੀਕ ਹੈ। ਲੈਂਗੁਏਜ ਉਹਦੇ ਚ ਇੰਗਲਿਸ਼ ਤੇ ਪੰਜਾਬੀ, ਮਤਲਬ ਆਪਾਂ ਪੰਜਾਬੀ 'ਚ ਬੋਲਦੇ ਆ ਤੇ ਨੋਟਸ ਜਿਹੜੇ ਹੁੰਦੇ ਆ ਉਹ ਪੰਜਾਬੀ ਤੇ ਇੰਗਲਿਸ਼ ਦੋਨਾਂ ਭਾਸ਼ਾ 'ਚ ਹੁੰਦੇ ਆ। ਮੌਕ ਟੈਸਟ ਵਗੈਰਾ ਵੀ ਪ੍ਰੋਵਾਈਡ ਹੋਣਗੇ। ਤੇ ਫੀਸ ਵੈਸੇ ਤਾਂ ਇਹਦੀ 4500 ਹੈ, ਬਟ ਤੁਹਾਨੂੰ ਉੱਥੇ ਕੂਪਨ ਸ਼ੋ ਹੋ ਜਾਏਗਾ ਜਾਂ ਇੱਕ ਕੂਪਨ ਹੈ AD20 ਕਰਕੇ, ਇਹ ਕੂਪਨ ਯੂਜ਼ ਕਰ ਲਓਗੇ AD20 ਤਾਂ ਤੁਹਾਨੂੰ 20% ਦਾ ਡਿਸਕਾਊਂਟ ਮਿਲ ਜਾਂਦਾ ਹੈ। ਤੇ ਇਹ ਬੈਚ ਅਪਰੋਕਸ 3600 3700 ਦੇ ਨੇੜੇ ਤੇੜੇ ਦਾ ਪੜਦਾ ਹੈ। ਇੱਕ ਸਾਲ ਦੀ ਵੈਲਿਡਿਟੀ ਹੈ। ਲਾਈਵ ਪਲੱਸ ਰਿਕਾਰਡਡ ਬੈਚ ਹੈ। ਲਾਈਵ ਕਲਾਸਾਂ ਚੱਲਦੀਆਂ, ਜੇ ਲਾਈਵ ਨਹੀਂ ਲਗਾ ਸਕਦੇ ਤਾਂ ਉਹਦੇ 'ਚ ਰਿਕਾਰਡਡ ਵੀ ਮਿਲ ਜਾਂਦੀ ਹੈ। ਜੇ ਲਾਈਵ ਮਿਸ ਹੋ ਗਈ ਤਾਂ ਰਿਕਾਰਡਡ ਦੇਖ ਲਓ ਉਸ ਕਲਾਸ ਨੂੰ, ਠੀਕ ਹੈ? ਓਕੇ। ਤੇ ਬਾਕੀ ਬਈ ਆਹ ਦੋ ਨੰਬਰ ਹੈਗੇ ਆ, ਹੋਰ ਕੋਈ ਸਮੱਸਿਆ ਆਈ ਹੈ, ਨਹੀਂ ਸਮਝ ਲੱਗਿਆ ਕੁਝ ਤਾਂ ਇੱਥੇ ਕਾਲ ਕਰ ਲਿਓ, ਠੀਕ ਹੈ? ਬਾਕੀ ਇਹ ਸਾਡਾ ਟੈਲੀਗ੍ਰਾਮ ਚੈਨਲ ਹੈ, ਕਲਾਸ ਦਾ ਲਿੰਕ ਤੁਹਾਨੂੰ ਟੈਲੀਗ੍ਰਾਮ ਤੇ ਮਿਲ ਜੂਗਾ। ਇੰਸਟਾਗ੍ਰਾਮ ਅਕਾਊਂਟ ਹੈ। ਆਫਲਾਈਨ ਸਾਡੇ ਕੋਲ ਆ ਕੇ ਪੜ੍ਹਨਾ ਹੈ ਤਾਂ ਆਫਲਾਈਨ ਅਕੈਡਮੀ ਸਾਡੀ ਹੈਗੀ ਹੈ ਜੀ ਪਟਿਆਲਾ ਅਰਬਨ ਐਸਟੇਟ, ਪੰਜਾਬੀ ਯੂਨੀਵਰਸਿਟੀ ਦੇ ਨੇੜੇ, ਠੀਕ ਹੈ? ਐਪ ਡਾਊਨਲੋਡ ਕਰ ਲਓ। ਤੇ ਇੱਕ ਚੀਜ਼ ਹੋਰ ਸੋਚੀ ਹੈ ਕਿ ਇਹ ਜਿਹੜੇ MCQ ਬਹੁਤ ਜਿਹੇ ਬੱਚੇ ਫਿਰ PDF ਵਾਸਤੇ ਕਹਿਣਗੇ, PDF ਦਾ ਤਾਂ ਅਰੇਂਜ ਨਹੀਂ ਹੈ, ਬਟ ਮੈਂ ਇੱਕ ਇਹ ਸੋਚ ਰਿਹਾ ਕਿ ਜਿਹੜੇ MCQ ਆਪਾਂ ਕਰਿਆ ਕਰਾਂਗੇ ਬਈ, ਉਹਨਾਂ ਦੇ ਹੀ ਮੈਂ ਟੈਸਟ ਸੀਰੀਜ਼ ਬਣਵਾ ਦੂੰਗਾ ਤੇ ਉਹ ਤੁਹਾਨੂੰ ਟੈਸਟ ਦੇ ਵਿੱਚ ਵੀ ਮਿਲ ਜਾਣਗੇ, ਠੀਕ ਹੈ? ਉਹਦਾ ਫੀਸ ਉਹਦੀ ਜਿੰਨੀ ਘੱਟ ਹੋ ਸਕਦੀ ਹੈ ਫੀਸ ਉਨੀ ਘੱਟ ਕਰਵਾ ਦੂੰਗਾ। ਜੋ ਵੀ ਆਪਾਂ ਕਰਾਂਗੇ topic wise MCQ, topic wise ਹੀ ਤੁਹਾਨੂੰ ਟੈਸਟ ਮਿਲ ਜਾਣਗੇ। ਅਨਲਿਮਿਟਿਡ ਵਾਰ ਤੁਸੀਂ ਅਟੈਂਪਟ ਕਰ ਸਕਦੇ ਹੋ ਉਹਨਾਂ ਨੂੰ। ਤਾਂ ਕਲਾਸ ਲਗਾ ਕੇ ਬਾਅਦ ਚ ਉਹਦੀ ਤੁਸੀਂ ਪ੍ਰੈਕਟਿਸ ਰਿਵੀਜ਼ਨ ਜਦ ਵੀ ਕਰਨੀ ਹੈ, ਜਦ ਮਰਜ਼ੀ ਕਰ ਲਿਆ ਕਰੋ, ਠੀਕ ਹੈ? ਉਹ ਹਲੇ ਉਹਨੂੰ 2-4 ਦਿਨ ਹਲੇ ਲੱਗਣਗੇ। ਪਹਿਲਾਂ ਆਪਾਂ ਕਲਾਸਾਂ ਸਟਾਰਟ ਕਰਦੇ ਹਾਂ, ਜਿਹੜਾ ਮੇਨ ਕੰਮ ਹੈ, ਠੀਕ ਹੈ? ਓਕੇ। ਤੇ ਬਾਕੀ ਜੇਲ੍ਹ ਡਿਪਾਰਟਮੈਂਟ 'ਚ ਆ ਗਈਆਂ 500 ਪੋਸਟਾਂ, jail warder ਦੀ ਕਾਫੀ ਪੋਸਟਾਂ ਹੈਗੀਆਂ ਬਈ, ਬਹੁਤ ਵਧੀਆ ਜੋਬ ਹੈ, ਠੀਕ ਹੈ? ਤਾਂ ਉਹ ਵੀ ਤੁਸੀਂ ਤਿਆਰੀ ਕਰ ਲਓ, ਉਹ ਵੀ ਵਧੀਆ ਰਹੇਗੀ। ਮਤਲਬ ਉਹਦੇ ਵਾਸਤੇ ਆਪਣੇ ਚੈਨਲ ਉੱਤੇ ਬਹੁਤ ਕੁਝ ਪਿਆ ਹੈ, ਉਹ ਕਰ ਲਿਓ, ਆਪਣਾ ਬੈਚ ਇਨਫ ਰਹੇਗਾ ਉਹਦੇ ਵਾਸਤੇ ਵੀ, ਠੀਕ ਹੈ? ਓਕੇ। ਬਾਕੀ ਕੋਈ ਹੋਰ ਸਮੱਸਿਆ ਹੈ ਤਾਂ ਇਹ ਦੋ ਨੰਬਰ ਤੁਹਾਨੂੰ ਦੱਸੇ ਆ ਬਈ, ਕਾਲ ਕਰ ਲਿਓ, ਐਪ ਜ਼ਰੂਰ ਡਾਊਨਲੋਡ ਕਰ ਲਿਓ, ਠੀਕ ਹੈ? Okay, bye bye.